ਹਾਂਜੀ, ਰਣਜੀਤ ਨਾਮ ਹੈ ਸਰ। ਅਸੀਂ ਆਏ ਕਰਦੇ ਸੀ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ।
ਹੂੰ ਹੂੰ
ਉਹ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ।
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰ ਦੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਉਹ 'ਚ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ ਸਗੋਂ। ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਇੱਕ ਰਹਿ ਗਿਆ ਭਈ, ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਅਹ, ਬੱਚੇ ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਵਾ, ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਕੜੇ ਗਏ।
ਕੀ ਲੱਗ
ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਬਲੀ ਦੇ ਉੱਤੇ ਪੈ ਗਿਆ, ਦੋ ਚੱਕਰ ਜਾਣ ਪੈ ਗਏ ਦੋ ਮਿੰਟੇ, ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ ਹੋ ਗਿਆ।
ਕੀ ਚਾਹੁੰਦੇ ਤੁਸੀਂ?
ਕੀ ਕਰ ਸਕਦੇ ਹੁਣ ਭਾਈ, ਉਹ ਜੋ ਹੋ ਗਿਆ ਹੋ ਗਿਆ, ਕੀ ਜੀ ਹੋ ਗਿਆ, ਹੁਣ ਕੀ ਕਰ ਸਕਦੇ ਆ ਯਾਰ।
ਜਸਪਾਲ ਸਿੰਘ।
ਕੀ ਗੱਲਬਾਤ ਹੋਈ ਸੀ? ਕਿੱਧਰੋਂ ਟੈਂਪੋ ਆਇਆ, ਕਿੱਥੇ ਐਕਸੀਡੈਂਟ ਹੋਇਆ ਤੁਹਾਡਾ?
ਵਧੀਆ ਮੋੜ ਲੰਘਦੇ ਸੀ ਤੇ ਟੈਂਪੂ ਸਾਈਡ ਤੇ ਖਿਲਾਰ ਕੇ ਖਲੋਤੇ ਆ ਤੇ ਉਹ ਜਾਣ ਕੇ ਹੱਥ ਕਾਰ ਆਉਂਦੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੋ
ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੋ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕਿੰਨੇ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਣੇ ਸੀਗੇ ਟੈਂਪੋ 'ਚ?
ਹਾਂਜੀ, ਦੋ ਜਣੇ ਆ।
ਕੀ ਲੱਗਦਾ ਗਲਤੀ ਕਿਸ ਚੀਜ਼ ਦੀ ਕਿਸੇ ਦੀ?
ਹਾਂਜੀ, ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨੋ ਕਾਰ ਵਾਲੇ ਲਿਆ ਕੇ ਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਅਜੇ ਬੱਚਾ ਹੋਣ ਵਾਲਾ ਸੀ।
ਜੀ, ਡੈਥ ਹੋਈ ਹੈ।
ਹਾਂਜੀ ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ, ਉਹਦੀ ਸਾਲੇਹਾਰ ਸੀ।
ਹੂੰ।
ਮੈਨੂੰ ਜਾਣਦਾ ਸੀ, ਅਸੀਂ ਜਾਣਦੇ ਸੀ ਆਪਸ ਵਿੱਚ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਹੈ, ਉਹਦੀ ਸਾਲੇਹਾਰ ਸੀ।
ਤੁਸੀਂ ਹਸਪਤਾਲ ਚੋਂ ਨਿਕਲੇ ਸੀਗੇ ਦਵਾਈ ਲੈ ਕੇ?
ਅਸੀਂ ਹਸਪਤਾਲ ਤੋਂ ਜਾ ਰਹੇ ਬਸ ਦਵਾਈ ਲੈ ਕੇ ਮੁੰਡੇ ਦੀ, ਉਹ ਆਪਣੀ ਘਰ ਦੀ ਲੈਣ ਆਏ ਯਾਰ।
ਤੇ ਨਿਕਲਦਿਆਂ ਸਾਰ ਹੀ ਇਹ ਹਾਦਸਾ ਵਾਪਰ ਗਿਆ?
ਨਿਕਲਦਾ ਥੋੜੀ ਗਾਂਹ ਜਾ ਕੇ ਖਲੋਤੇ ਆ, ਪਰ ਅਸੀਂ ਇੱਕ ਸਾਈਡ ਤੇ ਖਲੋਤੇ ਆ, ਉਹ ਵੱਜਾ, ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਕੀ ਬਣਿਆ।